ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਅਗਰ ਕਿਸੇ ਦੇ ਘਰ ਦੇ ਵਿੱਚ ਕੋਈ ਕੰਮਕਾਰ 'ਚ ਰੁਕਾਵਟ ਆਉਂਦੀ ਆ, ਜਿਵੇਂ ਕੋਈ ਕਾਰੋਬਾਰ ਕਰਦੇ ਹੋ ਜਾਂ ਕੋਈ ਨੌਕਰੀ ਪੇਸ਼ਾ ਕਰਦੇ ਹੋ ਜਾਂ ਕੋਈ ਕੰਮ ਨਹੀਂ ਬਣਦਾ, ਉਹਦੇ ਵਿੱਚ ਰੁਕਾਵਟ ਆ ਰਹੀ ਹੈ, ਜਾਂ ਤੁਹਾਡੇ ਘਰੇ ਪੈਸਾ ਨਹੀਂ ਰੁਕਦਾ, ਉਹਦੇ ਚੱਕਰ ਦੇ ਵਿੱਚ ਅੱਜ ਤੁਹਾਨੂੰ ਅਸੀਂ ਇੱਕ ਟੋਟਕੇ ਇਹ ਦੱਸਾਂਗੇ, ਤੁਸੀਂ ਉਹ ਕਰਕੇ ਦੇਖੋ, ਤੁਹਾਡੀਆਂ ਬਰਕਤਾਂ ਖੁੱਲ੍ਹ ਜਾਣਗੀਆਂ, ਐਨ ਵਧੀਆ ਕੰਮ ਕਾਰ ਚੱਲੂਗਾ, ਕੋਈ ਰੁਕਾਵਟ ਨਹੀਂ ਆਊਗੀ, ਕੋਈ ਨੌਕਰੀ ਪੇਸ਼ੇ 'ਚ ਰੁਕਾਵਟ ਨਹੀਂ ਆਊ ਤੁਹਾਡੇ ਕਿਸੇ ਤਰ੍ਹਾਂ ਦੀ। ਠੀਕ ਆ ਜੀ। ਉਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ, ਬੈਲ ਆਈਕਨ ਨੂੰ ਦੱਬ ਕੇ ਰੱਖੋ। ਠੀਕ ਆ ਜੀ। ਅਤੇ ਤੁਸੀਂ ਕਰਨਾ ਕੀ ਆ, ਜਿਵੇਂ ਹਰੇਕ ਦੇ ਘਰ ਦੇ ਵਿੱਚ, ਜ਼ਿਆਦਾਤਰ ਘਰਾਂ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਆ ਬਈ ਜਿਵੇਂ ਕੋਈ ਕੋਈ ਕੀਤਾ ਕਰਾਇਆ ਵੀ ਨਹੀਂ ਹੁੰਦਾ ਤਾਂ ਵੀ ਕੰਮ ਕਾਰ ਦੇ ਵਿੱਚ ਰੁਕਾਵਟ ਆਉਣੀ ਸ਼ੁਰੂ ਹੋ ਜਾਂਦੀ ਆ, ਅਤੇ ਜਾਂ ਪੈਸਾ ਨਹੀਂ ਖੜ੍ਹਦਾ ਹੁੰਦਾ, ਪੈਸਾ ਟਿਕਦਾ ਨਹੀਂ ਹੁੰਦਾ, ਬਰਕਤਾਂ ਨਹੀਂ ਹੁੰਦੀਆਂ ਹੈਗੀਆਂ, ਕਲੇਸ਼ ਵੀ ਬਹੁਤ ਰਹਿੰਦਾ ਹੁੰਦਾ ਆ। ਇਹ ਕੰਮ ਕਰਨ ਦੇ ਨਾਲ ਤੁਹਾਡੇ ਸਾਰੇ ਹੀ ਕੰਮ ਹੱਲ ਹੋਣਗੇ। ਤੁਸੀਂ ਕਰਨਾ ਕੀ ਆ, ਕੋਈ ਪਿੱਪਲ ਦੇਖ ਲਿਓ, ਜੇ ਕੋਈ ਤੁਹਾਡੇ ਮੰਦਰ 'ਚ ਕਿਸੇ ਨੇੜੇ ਤੇੜੇ ਲੱਗਿਆ ਹੋਇਆ ਜਾਂ ਉੱਦਾਂ ਕਿਤੇ ਬਾਹਰ ਕਿਤੇ ਲੱਗਿਆ ਹੋਇਆ ਪਿੱਪਲ ਹੈ ਨਾ, ਜਿਹੜੇ ਵੱਡੇ ਪੁਰਾਣੇ ਪਿੱਪਲ ਹੁੰਦੇ ਆ, ਅਤੇ ਉਹ ਪਿੱਪਲ ਦੇਖ ਲਿਓ ਜਿਹਦੀ ਜੜ੍ਹ ਹੋਵੇ। ਇੱਕ ਤਾਂ ਹੁੰਦਾ ਗਮਲਿਆਂ 'ਚ ਲਾਏ ਵੇ, ਅਤੇ ਗਮਲਿਆਂ ਵਾਲੇ ਨਹੀਂ ਤੁਸੀਂ ਦੇਖਣੇ ਹੈਗੇ, ਤੁਸੀਂ ਉਹ ਦੇਖਣਾ ਜਿਹਦੀ ਜੜ੍ਹ ਜ਼ਮੀਨ 'ਚ ਲੱਗੀ ਵੀ ਹੋਵੇ। ਠੀਕ ਹੈ ਜੀ। ਉਹ ਪਿੱਪਲ ਦੇਖ ਲਿਓ। ਉਹ ਪਿੱਪਲ 'ਤੇ ਤੁਸੀਂ ਸੋਲਾਂ ਸ਼ਨੀਵਾਰ ਸੋਲਾਂ ਸ਼ਨੀਵਾਰ ਸਰ੍ਹੋਂ ਦੇ ਤੇਲ ਦਾ ਦੀਵਾ ਲਾਉਣਾ ਜੀ। ਸਰ੍ਹੋਂ ਦੇ ਤੇਲ ਦਾ ਦੀਵਾ ਸ਼ਾਮ ਨੂੰ ਸ਼ਾਮ ਨੂੰ ਸੂਰਜ ਢਲਣ ਦੇ ਨੇੜੇ ਤੇੜੇ ਜਾਂ ਬਾਅਦ ਇੱਦਾਂ ਲਾਉਣਾ ਤੁਸੀਂ। ਠੀਕ ਹੈ, ਸੋਲਾਂ ਸ਼ਨੀਵਾਰ ਦੀਵਾ ਲਾਉਣਾ। ਅਤੇ ਨਾਲ ਦੀ ਨਾਲ ਕੀ ਕਰਨਾ, ਇੱਕ ਤੁਸੀਂ ਰੂਟੀਨ ਬਣ ਪੈਣੀ ਆ ਰੋਜ਼ ਦੀ ਕਿ ਥੋੜ੍ਹੇ ਜਿਹੇ ਕਿ ਜਿਹੜੇ ਟੋਟਾ ਚੌਲ ਹੁੰਦੇ ਆ ਉਹ ਲੈਣੇ ਆ, ਉਹਦੇ ਵਿੱਚ ਕਾਲੇ ਤਿਲ ਪਾ ਲੈਣੇ ਆ ਅਤੇ ਥੋੜ੍ਹੀ ਜਿਹੀ ਸ਼ੱਕਰ ਪਾ ਲੈਣੀ ਆ ਉਹਦੇ ਵਿੱਚ। ਠੀਕ ਆ, ਟੋਟਾ ਚੌਲ, ਕਾਲੇ ਤਿਲ ਅਤੇ ਥੋੜ੍ਹੀ ਸ਼ੱਕਰ ਉਹ ਪਾ ਕੇ ਉਹਨੂੰ ਮਿਕਸ ਕਰਕੇ ਰੱਖ ਲੈਣਾ। ਅਤੇ ਜਿਵੇਂ ਕਿੱਲੋ ਲਿਆਂਦੇ, ਜਿਵੇਂ ਕਿੱਲੋ ਕੁ ਚੌਲ ਲਿਆਂਦੇ, ਥੋੜ੍ਹੇ ਜਿਹੇ ਦਸ ਵੀਹ ਰੁਪਏ ਵਿੱਚ ਤਿਲ ਪਾ ਲਏ, ਦਸ ਵੀਹ ਰੁਪਏ ਦੀ ਸ਼ੱਕਰ ਪਾ ਲਈ ਵਿੱਚ, ਅਤੇ ਉਹਨੂੰ ਸਾਰੇ ਟੱਬਰ ਦਾ ਹੱਥ ਲਵਾ ਕੇ ਇੱਕੋ ਜਗ੍ਹਾ 'ਤੇ ਰੱਖ ਲਿਓ, ਕਿਤੇ ਸਾਫ਼ ਸੁਥਰੀ ਜਗ੍ਹਾ 'ਤੇ। ਅਤੇ ਉਹਨੂੰ ਵੀ ਤੁਸੀਂ ਆਥਣੇ ਟਾਈਮ ਸ਼ਾਮ ਨੂੰ, ਸ਼ਾਮ ਦੇ ਟਾਈਮ ਤੁਸੀਂ ਕਿਸੇ ਕੀੜਿਆਂ ਦੇ ਭੌਣ ਦੇ ਉੱਤੇ ਪਾਉਣਾ। ਥੋੜ੍ਹੀ ਜਿਹੀ ਪਾਤੀ, ਜਿਵੇਂ ਇੱਕ ਮੁੱਠ ਜਾਂ ਦੋ ਮੁੱਠ ਉਹ ਪਾ ਦਿਓ। ਪਹਿਲਾਂ ਆਪਣੇ ਸਾਰੇ ਟੱਬਰ ਦਾ ਹੱਥ ਲਵਾ ਕੇ ਰੱਖ ਲਿਓ। ਠੀਕ ਹੈ ਜੀ। ਉਹ ਤੁਸੀਂ ਰੂਟੀਨ ਬੰਨ੍ਹਣੀ ਹੈ ਇਹ। ਅਤੇ ਜਿਹੜਾ ਮੈਂ ਦੀ ਇਹ ਪਿੱਪਲ ਦੇ ਥੱਲੇ ਦੀਵਾ ਲਾਉਣ ਵਾਲਾ ਕੰਮ ਦੱਸਿਆ, ਉਹ ਤੁਸੀਂ ਨਾਗਾ ਨਹੀਂ ਉਹਦੇ ਵਿੱਚ ਪੈਣ ਦੇਣਾ, ਮੀਂਹ ਜਾਵੇ ਹਨੇਰੀ ਜਾਵੇ, ਸ਼ਾਮ ਨੂੰ ਤੁਸੀਂ ਦੀਵਾ ਲਾ ਕੇ ਹੀ ਆਉਣਾ ਹਰ ਸ਼ਨੀਵਾਰ, ਓਨਲੀ ਸ਼ਨੀਵਾਰ ਨੂੰ। ਠੀਕ ਆ। ਉਹ ਕੰਮ ਤੁਸੀਂ ਕਰਨਾ ਕਰਨਾ ਕਿ ਤੁਸੀਂ ਇੱਕ ਵੀ ਨਾਗਾ ਪਾ ਤਾ ਤਾਂ ਤੁਹਾਨੂੰ ਦੁਬਾਰਾ ਸ਼ੁਰੂ ਕਰਨਾ ਪਊਗਾ, ਉਹ 'ਚ ਨਾਗਾ ਨਹੀਂ ਪਾਉਣਾ ਹੈਗਾ, ਰੂਟੀਨ ਨਾਲ ਕਰਨਾ। ਠੀਕ ਆ ਜੀ। ਇਹ ਕੰਮ ਤੁਸੀਂ ਕਰਕੇ ਦੇਖੋ। ਅਤੇ ਨਾਲ ਦੀ ਨਾਲ ਇੱਕ ਤੁਸੀਂ ਐਤਵਾਰ ਨੂੰ ਜਾਂ ਤਾਂ ਤੁਸੀਂ ਆਪਦੇ ਘਰੇ ਖਵਾਜਾ ਪੀਰ ਦਾ ਚਿਰਾਗ ਲਾਓ, ਜੇ ਘਰ ਨਹੀਂ ਲਾ ਸਕਦੇ ਤਾਂ ਕਿਤੇ ਤੁਹਾਡੇ ਨੇੜੇ ਤੇੜੇ ਖਵਾਜਾ ਪੀਰ ਜੀ ਦਾ ਰੋਜ਼ਾ ਬਣਿਆ ਉੱਥੇ ਜਾਇਓ, ਨਹੀਂ ਤਾਂ ਤੁਸੀਂ ਕਿਸੇ ਚੱਲਦੇ ਪਾਣੀ ਦੇ ਕੰਢੇ 'ਤੇ ਜਾ ਕੇ ਖਵਾਜਾ ਪੀਰ ਜੀ ਦਾ ਇੱਕ ਚਿਰਾਗ ਲਾਓ, ਚਮੁੱਖਾ ਚਿਰਾਗ, ਦੇਸੀ ਘੇ ਦਾ ਲਾ ਦਿਓ। ਅਗਰ ਦੇਸੀ ਘੇ ਦੀ ਗੁੰਜਾਇਸ਼ ਨਹੀਂ ਹੈਗੀ ਤਾਂ ਫਿਰ ਤੁਸੀਂ ਸਰ੍ਹੋਂ ਦੇ ਤੇਲ ਦਾ ਚਾਰ ਬੱਤੀਆਂ ਦਾ ਜਿਹੜਾ ਚਮੁੱਖਾ ਚਿਰਾਗ ਕਹਿੰਦੇ ਆਟੇ ਦਾ ਬਣਾ ਕੇ ਤੁਸੀਂ ਉਹ ਲਾਓ ਅਤੇ ਨਾਲ ਪੰਜ ਪਤਾਸੇ, ਤਿੰਨ ਲੌਂਗ, ਦੋ ਇਲਾਇਚੀਆਂ ਵਿੱਚ ਦਲੀਆ ਬਣਾ ਕੇ ਲੈ ਜਾਓ, ਦੋ ਤਿੰਨ ਅਗਰਬੱਤੀਆਂ, ਪੰਜ ਅਗਰਬੱਤੀਆਂ ਲਾ ਦਿਓ। ਲਾ ਕੇ ਤੁਸੀਂ ਉੱਥੇ ਇਹ ਨਿਆਜ਼ ਦੇਣੀ ਸ਼ੁਰੂ ਕਰ ਦਿਓ ਐਤਵਾਰ ਦੀ ਐਤਵਾਰ, ਠੀਕ ਹੈ ਜੀ। ਅਗਰ ਤੁਹਾਡੇ 'ਚ ਉਹ ਵੀ ਨਹੀਂ ਗੁੰਜਾਇਸ਼ ਜਾਂ ਕੰਮਕਾਰ ਵਾਲੇ ਆ ਜਾਂ ਤੁਹਾਡਾ ਮਨ ਕਈਆਂ ਦਾ ਨਹੀਂ ਵੀ ਹੁੰਦਾ ਵੀ ਅਸੀਂ ਇਹ ਮੱਥਾ ਨਹੀਂ ਟੇਕਣਾ, ਬਹੁਤ ਸਾਰੀ ਦੁਨੀਆ ਆ ਜਿਹੜੀ ਇੱਦਾਂ ਨਹੀਂ ਵੀ ਕਰਨਾ ਚਾਹੁੰਦੀ, ਤਾਂ ਇੱਕ ਸੌਖਾ ਕੰਮ ਆ ਕਿ ਐਤਵਾਰ ਦੀ ਐਤਵਾਰ ਦਰਿਆ 'ਤੇ ਜਾਓ, ਨਹਿਰ ਪਾਣੀ ਕੰਢੇ 'ਤੇ ਤੁਸੀਂ ਆਟੇ ਦੀਆਂ ਗੋਲੀਆਂ ਜਾਂ ਘਰੋਂ ਬਣਾ ਲਓ ਇੱਕ ਸੌ ਅੱਠ ਗੋਲੀਆਂ, ਜਾਂ ਤੁਸੀਂ ਆਟਾ ਹੀ ਬਣਾ ਕੇ ਲੈ ਜਾਓ। ਆਟਾ ਬਣਾ ਕੇ ਲੈ ਕੇ ਕੇ ਆਪਣੇ ਟੱਬਰ ਦਾ ਪਰਿਵਾਰ ਦਾ ਹੱਥ ਲਵਾ ਲਓ, ਲਿਜਾ ਕੇ ਤੁਸੀਂ ਇੱਕ ਸੌ ਇੱਕ ਗੋਲੀ ਜੈ ਖਵਾਜਾ ਵਲੀ ਕਰ ਭਲੀ ਕਹਿ ਕੇ ਤੁਸੀਂ ਵਿੱਚ ਉਹਦੇ ਪਾਣੀ ਦੇ ਪਾ ਦੇਣੀ ਆ, ਠੀਕ ਆ ਜੀ। ਇੱਕ ਸੌ ਅੱਠ ਗੋਲੀਆਂ ਇਹ ਐਤਵਾਰ ਦੀ ਐਤਵਾਰ ਇਹ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਮੱਛੀਆਂ ਦੇ ਦਾਨ ਤੋਂ ਵੱਡਾ ਕੋਈ ਦਾਨ ਨਹੀਂ ਹੁੰਦਾ, ਠੀਕ ਆ ਜੀ। ਸੋ ਇਹ ਦੋ ਤਿੰਨ ਕੰਮ ਆ, ਇਹ ਤੁਸੀਂ ਕਰਕੇ ਦੇਖੋ, ਇਹਨੂੰ ਆਪਣੀ ਰੂਟੀਨ 'ਚ ਅਪਣਾ ਲਓ। ਅਤੇ ਇੱਦਾਂ ਦੀਆਂ ਹੋਰ ਵੀ ਬਹੁਤ ਹੈਗੀਆਂ ਗੱਲਾਂ ਬਾਤਾਂ, ਫਿਲਹਾਲ ਤੁਸੀਂ ਆਹੀ ਕਰਕੇ ਦੇਖੋ, ਤੁਹਾਨੂੰ ਐਨ ਵਧੀਆ ਲੱਗੂਗਾ ਅਤੇ ਬਰਕਤਾਂ ਪੈਣਗੀਆਂ। ਘਰ ਦੇ ਵਿੱਚ ਲੜਾਈ ਕਲੇਸ਼ ਹੁੰਦਾ ਹੈ ਜਾਂ ਬਿਮਾਰੀ ਠਮਾਰੀ ਹੁੰਦੀ ਹੈ, ਸਾਰੀ ਨਿਕਲ ਜੂਗੀ, ਠੀਕ ਹੈ ਜੀ। ਪੈਸਾ ਤੁਹਾਡਾ ਖੜ੍ਹਨ ਲੱਗ ਪਊਗਾ, ਠੀਕ ਹੈ ਜੀ, ਬਰਕਤਾਂ ਪੈਣਗੀਆਂ। ਤੁਸੀਂ ਇੰਨਾ ਕੰਮ ਕਰਕੇ ਦੇਖੋ, ਬਹੁਤ ਵਧੀਆ ਇਹ ਟੋਟਕੇ ਨੇ, ਬਹੁਤ ਵਧੀਆ ਇਹਨਾਂ ਦਾ ਨਤੀਜਾ ਆ। ਇਹ ਅਸਲ ਦੇ ਵਿੱਚ ਅਸੀਂ ਖੁਦ ਵੀ ਇਹਨਾਂ ਨੂੰ ਕਰਦੇ ਹਾਂ ਅਤੇ ਜਿਵੇਂ ਸਾਡੇ ਕੋਲ ਕੋਈ ਇੱਦਾਂ ਦਾ ਤੰਗ ਪਰੇਸ਼ਾਨ ਆਉਂਦਾ ਤਾਂ ਅਸੀਂ ਉਹਨਾਂ ਤੋਂ ਵੀ ਕਰਵਾਉਂਦੇ ਹਾਂ, ਠੀਕ ਹੈ ਜੀ। ਤੁਸੀਂ ਇਹਨਾਂ ਨੂੰ ਕਰਕੇ ਦੇਖੋ, ਬਹੁਤ ਵਧੀਆ ਚੀਜ਼ਾਂ ਨੇ। ਸੋ ਇੱਦਾਂ ਦੀਆਂ ਗੱਲਾਂ ਬਾਤਾਂ ਅਤੇ ਮੰਤਰ ਤੰਤਰ ਟੋਟਕੇ ਅਤੇ ਟੋਲੇ ਟੱਪੇ ਅਤੇ ਕਲਮੇ ਕਲਾਮ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ ਅਤੇ ਤੁਸੀਂ ਸਾਡੀਆਂ ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਲਾਭ ਫਾਇਦਾ ਚੱਕ ਸਕੋ, ਠੀਕ ਹੈ ਜੀ। ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ।